ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਟਾਂਡਾ ਤੋਂ, ਜਿੱਥੇ ਕਿ railway station ਟਾਂਡਾ 'ਚ ਮਾਲ ਗੱਡੀ ਤੇ ਚੜ੍ਹ ਕੇ ਮੋਬਾਈਲ ਤੇ ਰੀਲਾਂ ਬਣਾਉਂਦੇ ਸਮੇਂ ਸਕੂਲੀ ਵਿਦਿਆਰਥੀ ਹਾਈ ਵੋਲਟੇਜ ਤਾਰਾਂ ਦੀ ਲਪੇਟ ਵਿੱਚ ਆਏ। ਦੱਸਿਆ ਜਾ ਰਿਹਾ ਹੈ ਕਿ ਇੱਕ ਨੌਜਵਾਨ, ਜਿਸ ਦੀ ਉਮਰ ਕਰੀਬ ਸਤਾਰਾਂ ਸਾਲ, ਵਾਸੀ ਕਲੋਆਂ, ਅੱਸੀ ਪਰਸੈਂਟ ਤੋਂ ਜ਼ਿਆਦਾ ਝੁਲਸ ਗਿਆ, ਜਿਸ ਨੂੰ ਟਾਂਡਾ ਦੇ ਸਰਕਾਰੀ ਹਸਪੀਟਲ ਤੋਂ ਮੁੱਢਲੀ ਸਹਾਇਤਾ ਦੇ ਕੇ ਵੱਡੇ ਹਸਪੀਟਲ ਰੈਫਰ ਕਰ ਦਿੱਤਾ ਗਿਆ ਹੈ।
ਜੋ ਕਿ ਸਤਾਰਾਂ ਸਾਲ ਉਮਰ ਦਾ ਲੜਕਾ ਸੀ, ਸਨ of Dalvinder Singh, Kaloya ਪਿੰਡ ਦਾ ਸੀ। ਉਹ ਮਰੀਜ਼ ਲੈ ਕੇ ਆਇਆ ਸਾਡੇ ਕੋਲ। ਸੁਣਨ ਚ ਆਇਆ ਕਿ ਸ਼ਾਇਦ ਉਹ ਰੇਲਵੇ ਲਾਈਨ ਦੇ ਵਿੱਚ ਉਹਨੂੰ ਕਰੰਟ ਪਿਆ ਉੱਥੇ ਰੇਲਵੇ ਲਾਈਨ ਤੋਂ, ਤੇ ਉਹ ਉਹਦਾ ਕਾਫੀ ਬਰਨ ਹੋਇਆ ਸੀ। ਅਸੀਂ ਉਹਦੀ ਮੁੱਢਲੀ ਸਹਾਇਤਾ ਦੇ ਕੇ ਉਹਨੂੰ ਅਸੀਂ ਵੱਡੇ ਹਸਪਤਾਲ ਭੇਜ ਦਿੱਤਾ ਹੈ ਕਿ
ਕਿੰਨੇ ਪਰਸੈਂਟ ਹੋਏ?
ਅ, ਸੜਨ ਦਾ ਪਰ ਸਾਰਾ ਅੱਗੋਂ ਫਰੰਟ ਉਹਦਾ ਉੱਪਰੋਂ ਲੈ ਕੇ ਨੀਚੇ ਤੱਕ ਸਾਰਾ ਜਲਿਆ ਹੋਇਆ ਸੀ ਬੱਚਾ।
ਦੱਸੋ ਪੁੱਤ, ਕੀ ਹੋਇਆ ਤੁਹਾਡੇ ਨਾਲ?
ਸਰ ਜੀ ਕੋਈ ਨਹੀਂ ਸਰ ਜੀ, ਉਹ ਕਹਿੰਦੇ ਫੋਟੋਆਂ ਖਿੱਚਣੀਆਂ ਆ ਜੀ। ਅਸੀਂ ਸਰ ਫੋਟੋ ਖਿੱਚਣਗੇ, ਉਹ ਅਸੀਂ ਆਪਣੀਆਂ ਹੀ ਖਿੱਚਦੇ ਸੀਗੇ ਹਨਾ, ਉਹਦਾ ਪਤਾ ਨਹੀਂ ਲੱਗਾ ਕਦੋਂ ਉੱਤੇ ਚੜ ਗਿਆ ਜੀ ਉਹਦੇ ਉੱਤੇ।
ਇਹ ਟ੍ਰੇਨ ਦੇ ਡੱਬੇ ਤੇ ਚੜਿਆ ਉੱਪਰ?
ਹਾਂਜੀ ਹਾਂਜੀ, ਟ੍ਰੇਨ ਦੇ ਡੱਬੇ ਉੱਤੇ ਨਹੀਂ ਨਹੀਂ ਸਰ ਜੀ, ਪਤਾ ਫੋਟੋ ਨਹੀਂ ਖਿਚਾਉਣ ਲੱਗਾ ਸੀ।
ਉੱਪਰ ਫੋਟੋ ਖਿਚਾਉਣ ਲੱਗਾ ਸੀ?
ਤੇਰਾ ਨਾਮ ਕੀ ਹੈ?
ਪਤਾ ਨਹੀਂ ਕਿੱਦਾਂ ਚੜ੍ਹ ਮੇਰਾ ਨਾਮ ਸਰ ਲਵ।
ਤੇਰਾ ਨਾਮ ਕੀ ਹੈ? ਪਿਤਾ ਦਾ ਨਾਮ ਕੀ ਆ?
ਦਵਿੰਦਰ।
ਕਿਹੜੇ ਪਿੰਡ ਤੋਂ?
ਬੈਂਜਾ ਤੋਂ ਜੀ।
ਸਕੂਲੋਂ ਛੁੱਟੀ ਕੀਤੀ ਸੀ?
ਹਾਂਜੀ ਸਰ ਜੀ।
ਗਏ ਨਹੀਂ ਸਕੂਲੇ?
ਚੱਲੇ ਸੀ ਸਰ, ਉਹ ਫੋਟੋ ਖਿੱਚਣ ਦਾ ਪਲਾਨ ਜਿਹਾ ਬਣ ਗਿਆ ਸੀ ਸਰ ਉਹ।
ਇੱਧਰ ਕਰ। ਇੱਕ ਮਿੰਟ।
ਕੀ ਨਾਮ ਤੇਰਾ?
ਫੋਟੋਆਂ ਖਿੱਚਦੇ।
ਡੈਡੀ ਦਾ ਕੀ ਨਾਮ ਆ?
ਸਰ ਜੀ
ਤੇ ਕਿੱਥੋਂ, ਕਿਹੜਾ ਪਿੰਡ ਆ? ਹੈ ਕੀ ਕਰਨ ਗਏ ਸੀ ਰੇਲਵੇ ਤੇ?
ਫੋਟੋ ਖਿੱਚਣ ਗਏ ਸੀ ਨਾ, ਹੂੰ ਤਾਂ ਉਹ ਅਚਾਨਕ ਚੜ੍ਹ ਇੱਥੇ ਬੋਏ ਸਕੂਲ।
ਕਿਹੜੇ ਸਕੂਲ ਪੜ੍ਹਦੇ ਆ? ਤੇ ਸਕੂਲੋਂ ਛੁੱਟੀ ਲਈ ਆ?
ਮੋਬਾਈਲ ਇਹਨਾਂ ਦੇ।
ਤੇ ਸਕੂਲ ਸਕੂਲੋਂ ਛੁੱਟੀ ਲਈ ਆ?
ਉਹ ਯਾਰ ਮਾੜਾ ਬਾਹਰ ਪਿੱਛੇ ਕਰ ਦਿਓ ਯਾਰ।
ਸਕੂਲੇ ਗਏ ਨਹੀਂ ਨਾ ਅੱਜ, ਫੋਟੋ ਖਿੱਚਣ ਗਏ।
ਤੇ ਵਰਦੀ ਤੇ ਤੁਸੀਂ ਸਕੂਲ ਦੀ ਪਾਈ ਆ?
ਸਕੂਲੇ ਨਹੀਂ ਗਏ ਨਾ।
ਸਕੂਲੋਂ।